ਇੱਕ ਜੰਗਲ ਵਿੱਚ ਲੌਂਗ ਤੇ ਲਾਚੀ ਰਹਿੰਦੇ ਸਨ। ਦੋਵੇਂ ਇੱਕ ਦੂਜੇ ਨੂੰ ਬੇਅੰਤ ਪਿਆਰ ਕਰਦੇ ਸਨ। ਲੌਂਗ ਦਾ ਰੰਗ ਕਾਲਾ ਸੀ ਅਤੇ ਲਾਚੀ ਗੋਰੀ ਸੀ, ਪਰ ਉਹਨਾਂ ਨੇ ਕਦੇ ਰੰਗ ਦੀ ਗੱਲ ਮਨ ਵਿੱਚ ਨਹੀਂ ਆਉਣ ਦਿੱਤੀ। ਉਹ ਹੱਸਦੇ ਖੇਡਦੇ, ਬਾਗ ਵਿੱਚ ਨੱਚਦੇ ਅਤੇ ਬੜੇ ਪਿਆਰ ਨਾਲ ਜ਼ਿੰਦਗੀ ਬਤੀਤ ਕਰਦੇ ਸਨ। ਲੌਂਗ ਲਾਚੀ ਦੀ ਹਰ ਗੱਲ ਮੰਨਦਾ ਅਤੇ ਲਾਚੀ ਵੀ ਉਸ ਦਾ ਪੂਰਾ ਖਿਆਲ ਰੱਖਦੀ ਸੀ। ਇੱਕ ਦਿਨ ਇੱਕ ਵਪਾਰੀ ਜੰਗਲ ਵਿੱਚੋਂ ਲੰਘ ਰਿਹਾ ਸੀ। ਉਸ ਦੇ ਨੱਕ ਵਿੱਚ ਇੱਕ ਮਿੱਠੀ ਖੁਸ਼ਬੂ ਪਈ। ਉਹ ਸੋਚਣ ਲੱਗਾ, "ਇੰਨੀ ਸੁਹਾਵਣੀ ਮਹਿਕ ਇੱਧਰ ਕਿੱਥੋਂ ਆ ਰਹੀ ਹੈ?" ਮਹਿਕ ਦਾ ਪਿੱਛਾ ਕਰਦਾ ਹੋਇਆ ਉਹ ਲਾਚੀ ਤੱਕ ਪਹੁੰਚਿਆ। ਵਪਾਰੀ ਹੈਰਾਨ ਹੋਇਆ ਤੇ ਬੋਲਿਆ,
ਲਾਚੀਏ, ਤੂੰ ਏਨੀ ਸੋਹਣੀ, ਇਹ ਜੰਗਲ ਵਿੱਚ ਕੀ ਕਰਦੀ ਹੈਂ? ਤੂੰ ਮੇਰੇ ਨਾਲ ਸ਼ਹਿਰ ਚੱਲ। ਉੱਥੇ ਬਹੁਤ ਰੌਣਕ ਹੁੰਦੀ ਹੈ ਅਤੇ ਤੇਰੇ ਹੁਸਨ ਦੀ ਕਦਰ ਉੱਥੇ ਪਵੇਗੀ।
<laughs> ਇਹ ਜੰਗਲ ਹੀ ਮੇਰਾ ਘਰ ਹੈ। ਇੱਥੇ ਦੀ ਰੌਣਕ ਮੇਰੇ ਲਈ ਕਿਸੇ ਸ਼ਹਿਰ ਤੋਂ ਘੱਟ ਨਹੀਂ।
ਵਪਾਰੀ ਨੇ ਪੁੱਛਿਆ,
ਕੀ ਤੂੰ ਇਸ ਜੰਗਲ ਵਿੱਚ ਇਕੱਲੀ ਰਹਿੰਦੀ ਹੈਂ?
ਲਾਚੀ ਨੇ ਜਵਾਬ ਦਿੱਤਾ,
ਨਹੀਂ, ਮੈਂ ਆਪਣੇ ਲੌਂਗ ਨਾਲ ਰਹਿੰਦੀ ਹਾਂ।
ਵਪਾਰੀ ਨੇ ਦੂਰ ਲੌਂਗ ਨੂੰ ਵੇਖਿਆ, ਕਾਲੇ ਰੰਗ ਦਾ, ਆਪਣਾ ਕੰਮ ਕਰਦਾ ਹੋਇਆ। ਉਹ ਮਖੌਲ ਨਾਲ ਬੋਲਿਆ,
ਤੂੰ ਇਸ ਕਾਲੇ ਲੌਂਗ ਨਾਲ ਰਹਿੰਦੀ ਹੈਂ? ਤੇਰੇ ਲਈ ਤਾਂ ਰਾਜਕੁਮਾਰ ਚਾਹੀਦਾ ਸੀ ਜੋ ਤੇਰੀ ਖੂਬਸੂਰਤੀ ਦਾ ਮੁੱਲ ਪਾ ਸਕੇ।
ਲਾਚੀ ਨੇ ਉਸ ਦੀ ਗੱਲ ਦਾ ਗੁੱਸਾ ਨਾ ਕੀਤਾ। ਉਸ ਨੇ ਸਿਰਫ਼ ਹੱਸ ਕੇ ਕਿਹਾ,
ਜਾ ਭਾਈ, ਤੂੰ ਆਪਣੇ ਰਾਹ ਪੈ ਤੇ ਮੈਨੂੰ ਆਪਣਾ ਕੰਮ ਕਰਨ ਦੇ।
ਵਪਾਰੀ ਨਿਰਾਸ਼ ਹੋ ਕੇ ਵਾਪਸ ਚਲਾ ਗਿਆ। ਕੁਝ ਸਮੇਂ ਬਾਅਦ ਵਪਾਰੀ ਫੇਰ ਵਾਪਸ ਆਇਆ। ਇਸ ਵਾਰ ਉਹ ਲਾਚੀ ਨੂੰ ਆਪਣੇ ਨਾਲ ਲੈ ਕੇ ਹੀ ਜਾਣਾ ਚਾਹੁੰਦਾ ਸੀ। ਉਸਨੇ ਫੇਰ ਲਾਚੀ ਕੋਲ ਆ ਕੇ ਮਿੱਠੀਆਂ-ਮਿੱਠੀਆਂ ਗੱਲਾਂ ਕੀਤੀਆਂ ਤੇ ਉਸ ਦੀ ਖੂਬਸੂਰਤੀ ਦੀ ਤਾਰੀਫ਼ ਕੀਤੀ। ਵਪਾਰੀ ਨੇ ਫੇਰ ਕਿਹਾ,
ਲਾਚੀ, ਲੌਂਗ ਤੇਰੇ ਨਾਲ ਸੋਹਣਾ ਨਹੀਂ ਲੱਗਦਾ। ਤੂੰ ਬਹੁਤ ਸੋਹਣੀ ਹੈ ਤੇ ਲੌਂਗ ਕਾਲਾ। ਤੂੰ ਮੇਰੇ ਨਾਲ ਸ਼ਹਿਰ ਚੱਲ। ਸਾਰੇ ਲੋਕ ਤੇਰੇ ਹੁਸਨ ਦੀ ਕਦਰ ਕਰਿਆ ਕਰਨਗੇ।
ਇਸ ਤਰ੍ਹਾਂ ਵਪਾਰੀ ਕਈ ਤਰ੍ਹਾਂ ਦੀਆਂ ਗੱਲਾਂ ਕਰਕੇ ਲਾਚੀ ਨੂੰ ਮਨਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਲਾਚੀ ਉਸ ਦੀ ਕੋਈ ਗੱਲ ਨਹੀਂ ਸੁਣਦੀ ਤੇ ਵਪਾਰੀ ਨਿਰਾਸ਼ ਹੋ ਕੇ ਵਾਪਸ ਚੱਲ ਜਾਂਦਾ ਹੈ। ਪਰ ਵਪਾਰੀ ਦੇ ਜਾਣ ਮਗਰੋਂ ਲਾਚੀ ਵੀ ਥੋੜ੍ਹਾ-ਥੋੜ੍ਹਾ ਸੋਚਣ ਲੱਗ ਜਾਂਦੀ ਹੈ ਕਿ ਵਪਾਰੀ ਕਿਤੇ ਸੱਚ ਤੇ ਨਹੀਂ ਕਹਿ ਰਿਹਾ ਸੀ। ਉਹ ਲੌਂਗ ਨੂੰ ਪੁੱਛਦੀ ਹੈ ਕਿ
ਲੌਂਗ, ਤੂੰ ਮੈਨੂੰ ਕਿੰਨਾ ਪਿਆਰ ਕਰਦਾ ਹੈਂ?
ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ।
ਇਸ ਤਰ੍ਹਾਂ ਹੁਣ ਲਾਚੀ ਰੋਜ਼-ਰੋਜ਼ ਲੌਂਗ ਤੋਂ ਆਪਣੀ ਖੂਬਸੂਰਤੀ ਦੀ ਤਾਰੀਫ਼ ਚਾਹੁਣ ਲੱਗਦੀ ਹੈ। ਇੱਕ ਦਿਨ ਜਦੋਂ ਲੌਂਗ ਕੰਮ ਕਰ ਰਿਹਾ ਹੁੰਦਾ ਹੈ ਤਾਂ ਲਾਚੀ ਵਾਰ-ਵਾਰ ਇਹੋ ਜਿਹੇ ਸਵਾਲ ਪੁੱਛਦੀ ਹੈ ਜਿਨ੍ਹਾਂ ਤੋਂ ਤੰਗ ਆ ਕੇ ਲੌਂਗ ਉਸ ਨਾਲ ਲੜ ਪੈਂਦਾ ਹੈ। ਉਸੇ ਦਿਨ ਵਪਾਰੀ ਉੱਥੋਂ ਫੇਰ ਲੰਘਦਾ ਹੈ। ਉਹ ਫੇਰ ਉਹੀ ਗੱਲਾਂ ਕਰਦਾ ਹੈ।
ਕਿ ਲਾਚੀ, ਲਾਚੀ, ਤੇਰੀ ਖੂਬਸੂਰਤੀ ਦਾ ਅਸਲੀ ਮੁੱਲ ਸ਼ਹਿਰ ਦੇ ਬਾਜ਼ਾਰ ਵਿੱਚ ਹੈ, ਨਾ ਕਿ ਇਸ ਲੌਂਗ ਨਾਲ ਇਸ ਜੰਗਲ ਵਿੱਚ। ਲਾਚੀ ਇਸ ਵਾਰ ਵਪਾਰੀ ਨਾਲ ਸ਼ਹਿਰ ਜਾਣ ਦਾ ਮਨ ਬਣਾ ਲੈਂਦੀ ਹੈ। ਲਾਚੀ ਲੌਂਗ ਨੂੰ ਛੱਡ ਕੇ ਵਪਾਰੀ ਨਾਲ ਸ਼ਹਿਰ ਨੂੰ ਤੁਰ ਜਾਂਦੀ ਹੈ। ਜਦੋਂ ਉਹ ਸ਼ਹਿਰ ਪਹੁੰਚਦੀ ਹੈ ਤਾਂ ਵਪਾਰੀ ਇੱਕ ਮੰਚ ਤੇ ਲਾਚੀ ਨੂੰ ਨੱਚਣ ਲਈ ਕਹਿੰਦਾ ਹੈ। ਜਦੋਂ ਲਾਚੀ ਨੇ ਆਪਣੀਆਂ ਅਦਾਵਾਂ ਦਿਖਾਈਆਂ ਤਾਂ ਸਾਰੇ ਉਸ ਦੀ ਤਾਰੀਫ਼ ਕਰਨ ਲੱਗੇ। ਇਸ ਤਰ੍ਹਾਂ ਉਹ ਲਾਚੀ ਨੂੰ ਚੀਜ਼ ਵਾਂਗ ਪ੍ਰਦਰਸ਼ਿਤ ਕਰਨ ਲੱਗਾ। ਇੱਕ ਦਿਨ ਉਸਨੇ ਲਾਚੀ ਨੂੰ ਬਿਨਾਂ ਦੱਸੇ ਅੱਗੇ ਵੇਚ ਦਿੱਤਾ। ਅਗਲਾ ਮਾਲਕ ਵੀ ਉਸੇ ਨੂੰ ਇਸੇ ਤਰ੍ਹਾਂ ਵਰਤਣ ਲੱਗਾ। ਸ਼ੁਰੂ-ਸ਼ੁਰੂ ਵਿੱਚ ਲਾਚੀ ਨੂੰ ਇਹ ਸਭ ਚੰਗਾ ਲੱਗਦਾ ਸੀ, ਪਰ ਹੁਣ ਇਹ ਸਭ ਕੁਝ ਉਸਦੇ ਲਈ ਬੋਝ ਬਣ ਗਿਆ। ਉਧਰ ਲੌਂਗ ਵਿਚਾਰਾ ਲਾਚੀ ਨੂੰ ਲੱਭਣ ਲਈ ਇੱਧਰ-ਉੱਧਰ ਭਟਕਣ ਲੱਗਾ। ਵਿਚਾਰੀ ਲਾਚੀ ਬਾਜ਼ਾਰ ਦੀ ਚਕਾਚੌਂਧ ਵਿੱਚ ਗਵਾਚ ਗਈ। ਉਹ ਲੌਂਗ ਨੂੰ ਯਾਦ ਕਰਕੇ ਰੋਂਦੀ ਰਹਿੰਦੀ। ਇਸ ਤਰ੍ਹਾਂ ਲਾਚੀ ਨੇ ਵਪਾਰੀ ਦੀਆਂ ਗੱਲਾਂ ਵਿੱਚ ਆ ਕੇ ਆਪਣੇ ਲੌਂਗ ਦੇ ਪਿਆਰ ਅਤੇ ਆਪਣੀ ਸੋਹਣੀ ਜ਼ਿੰਦਗੀ ਨੂੰ ਗਵਾ ਲਿਆ ਸੀ। ਇਸ ਲਈ ਸਾਨੂੰ ਹਮੇਸ਼ਾ ਆਪਣੇ ਚਾਹਣ ਵਾਲਿਆਂ ਤੇ ਕੁਦਰਤ ਦੀਆਂ ਨਿਆਮਤਾਂ ਦੀ ਕਦਰ ਕਰਨੀ ਚਾਹੀਦੀ ਹੈ।